ਇਹ ਸਭ ਅਸੀਂ ਅੱਗੇ ਵੀ ਅ, ਬੜੀ ਵਾਰੀ ਗੱਲ ਕੀਤੀ ਹੈ ਕਿ ਜਦੋਂ ਤੋਂ ਜਸਟਿਨ ਟਰੂਡੋ ਲਾਂਭੇ ਹੋਏ ਨੇ, ਲਿਬਰਲ ਦੇ ਨੰਬਰਸ ਜਿਹੜੇ ਨੇ ਉਹ ਥੋੜੇ ਜਿਹੇ ਬੈਟਰ ਹੋ ਗਏ ਨੇ। ਇਸ ਵੇਲੇ ਕੀ ਸਥਿਤੀ ਹੈ ਦੋਨਾਂ ਪਾਰਟੀਆਂ ਦੀ? ਕਿਉਂਕਿ ਅ, ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਬਹੁਤ ਜਲਦੀ ਜਿਹੜੇ ਆ ਸਰਵੇਜ਼ ਆ ਉਹ ਚੇਂਜ ਹੋ ਗਏ ਸੀ। ਹੁਣ ਤੇ ਨਵਾਂ ਚਿਹਰਾ ਵੀ ਸਾਹਮਣੇ ਆ ਗਿਆ ਪੀਐਮ ਕੈਨੇਡਾ ਦਾ। ਹੁਣ ਕੀ ਹੈ ਇਸ ਵੇਲੇ ਸਰਵੇ ਕੀ ਕਹਿੰਦੇ ਨੇ, ਲੋਕ ਕੀ ਕਹਿੰਦੇ ਨੇ?
ਚੇਂਜ ਹੋਏ ਨੇ, ਪਰ ਇਹਦਾ ਹੋਲੀ ਸੋਲੀ ਕਾਰਨ ਜਸਟਿਨ ਟਰੂਡੋ ਦਾ ਅਸਤੀਫਾ ਦੇਣਾ ਨਹੀਂ ਮੰਨਿਆ ਜਾ ਸਕਦਾ। ਉਹਨਾਂ ਦੇ ਅਸਤੀਫਾ ਦੇਣ ਦੇ ਬਾਵਜੂਦ ਵੀ ਨੰਬਰ ਜਿਹੜੇ ਸੀ ਉਹ ਵੀਕ ਸੀ, ਪਰ ਕਈ ਚੀਜ਼ਾਂ ਇਕੱਠੀਆਂ ਹੋ ਗਈਆਂ। ਜਿਹੜਾ ਸਭ ਤੋਂ ਪ੍ਰਮੁੱਖ ਕਾਰਨ ਬਣਿਆ ਡੋਨਲਡ ਟਰੰਪ ਦਾ ਚੋਣ ਜਿੱਤਣਾ ਤੇ ਉਹਨਾਂ ਦੇ ਬਿਆਨਾਂ ਕਰਕੇ ਸਾਰਾ ਕੁਝ ਹੋਇਆ। ਇੱਥੋਂ ਤੱਕ ਕਿ ਮੁੱਦੇ ਬਦਲ ਗਏ। ਜਸਟਿਨ ਟਰੂਡੋ ਦੇ ਲਾਂਭੇ ਹੋਣ ਨਾਲ ਕੀ ਫਰਕ ਪਿਆ, ਉਹਦੀ ਵੀ ਅਸੀਂ ਗੱਲ ਕਰਦੇ ਹਾਂ। ਪਹਿਲਾਂ ਦੱਸ ਦਈਏ ਕਿ ਤਾਜ਼ਾ ਅੰਕੜੇ ਕੀ ਕਹਿੰਦੇ ਨੇ। ਜਿਹੜੇ ਬਿਲਕੁਲ ਫਰੈਸ਼ ਸਰਵੇ ਜਿਹੜੇ ਰਿਲੀਜ਼ ਹੋਏ ਨੇ, ਉਹਨਾਂ ਮੁਤਾਬਕ ਕੰਜ਼ਰਵੇਟਿਵ ਜਿਹੜੇ ਨੇ ਉਹਨਾਂ ਨੂੰ ਛੱਤੀ ਫੀਸਦੀ ਲੋਕਾਂ ਦੀ ਹਮਾਇਤ ਹਾਸਲ ਹੈ ਤੇ ਲਿਬਰਲ ਨੂੰ ਪੈਂਤੀ ਫੀਸਦੀ ਲੋਕਾਂ ਦੀ ਹਮਾਇਤ ਹਾਸਲ ਹੈ ਤੇ ਐਨਡੀਪੀ ਨੂੰ ਪੰਦਰਾਂ ਦੀ ਹੈ। ਬਾਕੀ ਇਸ ਤੋਂ ਫਿਰ ਬਲਾਕ ਵਾਲੇ ਤੇ ਗ੍ਰੀਨ ਪਾਰਟੀ ਵਾਲੇ ਥੱਲੇ ਆਉਂਦੇ ਨੇ। ਜਸਟਿਨ ਟਰੂਡੋ ਦਾ ਅਸਤੀਫਾ ਤੇ ਉਹਨੂੰ ਜਸਟਿਨ ਟਰੂਡੋ ਹੁਣਾਂ ਨੂੰ ਰਿਪਲੇਸ ਕਰਨ ਦੀ ਜਿਹੜੀ ਰੇਸ ਲੱਗੀ ਤੇ ਨਾਲ ਕੈਨੇਡਾ ਤੇ ਯੂ ਐਸ ਏ ਦੇ ਵਿਗੜਦੇ ਹੋਏ ਸਬੰਧ ਤੇ ਇੱਕ ਡਰਾਮੈਟਿਕ ਜੋ ਸਿਸਟਮ ਚੱਲਿਆ, ਸ਼ਿਫਟ ਉਹਦੇ ਨਾਲ ਆਈ ਹੈ ਜਿਹੜੀ ਪਿਛਲੇ ਚਾਰ ਹਫ਼ਤਿਆਂ ਦੇ ਵਿੱਚ ਉਹਨਾਂ ਨੇ ਲਿਬਰਲ ਦੀ ਕਿਸਮਤ ਬਦਲ ਦਿੱਤੀ ਹੈ। ਇਹ ਵੀ ਦੱਸ ਦਈਏ ਕਿ ਜਦੋਂ ਅਜੇ ਜਸਟਿਨ ਟਰੂਡੋ, ਜਿਨ੍ਹਾਂ ਨੇ ਕਹਿ ਦਿੱਤਾ ਸੀ ਕਿ ਮੈਂ ਹੁਣ ਜਿਹੜਾ ਆ ਉਹ ਲਿਬਰਲ ਪਾਰਟੀ ਦੇ ਅਹੁਦੇ ਪਰ ਆਗੂ ਦੇ ਅਹੁਦੇ ਤੋਂ ਅਸਤੀਫਾ ਦੇ ਦਿੰਦਾ ਤੇ ਪਾਰਟੀ ਆਪਣਾ ਨਵਾਂ ਆਗੂ ਚੁਣ ਕੇ ਪ੍ਰਧਾਨ ਮੰਤਰੀ ਬਣਾ ਲਵੇ, ਉਸ ਵੇਲੇ ਤੱਕ ਇਹ ਸਮਝਿਆ ਜਾ ਰਿਹਾ ਸੀ ਕਿ ਬੰਦੇ ਜਿਹੜੇ ਨੇ ਸਾਹਮਣੇ ਆ ਰਹੇ ਨੇ ਲਿਬਰਲ ਪਾਰਟੀ ਦੀ ਰੇਸ ਦੇ ਵਿੱਚ, ਕੋਈ ਚੰਗੇ ਚੰਗੇ ਬੰਦੇ ਆਉਣ ਲਈ ਤਿਆਰ ਨਹੀਂ, ਕਿਉਂਕਿ ਸਾਰਿਆਂ ਨੂੰ ਲੱਗਦਾ ਸੀ ਕਿ ਅਸੀਂ ਹੁਣ ਤੇ ਜਸਟਿਨ ਟਰੂਡੋ ਦੀ ਜਗ੍ਹਾ ਤੇ ਗੱਦੀ ਤੇ ਬਹਿ ਜਾਵਾਂਗੇ, ਪਰ ਜਦੋਂ ਐਸੇ ਸਾਲ ਦੇ ਵਿੱਚ ਚੋਣਾਂ ਹੋਣੀਆਂ ਨੇ ਸਾਡਾ ਬਹੁਤ ਬੁਰੀ ਤਰ੍ਹਾਂ ਜਿਹੜਾ ਬੁਰਾ ਹਾਲ ਹੋਣਾ ਤੇ ਫਿਰ ਸਾਨੂੰ ਰਾਹ ਨਹੀਂ ਲੱਭਣਾ ਭੱਜਣ ਦਾ, ਤੇ ਕਿਉਂ ਆਪਣਾ ਸਮਾਂ ਵੇਸਟ ਕਰਨਾ। ਮਾਰਕ ਕਾਰਨੀ ਉਸ ਦੌੜ ਦੇ ਵਿੱਚ ਸਾਹਮਣੇ ਆਏ ਤੇ ਦੇਖੋ ਕੋਇਨਸੀਡੈਂਸ ਕਿ ਦੂਸਰੇ ਪਾਸੇ ਡੋਨਲਡ ਟਰੰਪ ਨੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ, ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾ ਲੈਣਾ, ਪੱਚੀ ਫੀਸਦੀ ਡਿਊਟੀ ਲਾ ਦੇਣੀ ਹੈ ਤੇ ਵੀਹ ਪੁਆਇੰਟ ਦੀ ਲੀਡ ਸੀ ਉਸ ਵੇਲੇ ਕੰਜ਼ਰਵੇਟਿਵ ਕੋਲ ਲਿਬਰਲ ਦੇ ਉੱਪਰ, ਵੀਹ ਅੰਕਾਂ ਨਾਲ ਅੱਗੇ ਸੀ, ਸੰਤਾਲੀ ਪਰਸੈਂਟ ਦੇ ਲਾਗੇ ਸੀ ਕੰਜ਼ਰਵੇਟਿਵ ਵਾਲੇ ਤੇ ਛੱਬੀ ਸਤਾਈ ਤੇ ਲਿਬਰਲ ਵਾਲੇ ਘੁੰਮ ਰਹੇ ਸੀ। ਇਹ ਜਿਹੜਾ ਸਰਵੇਖਣ ਆਇਆ, ਹਾਲਾਂਕਿ ਕਾਰਨੀ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਦਾ ਕੀਤਾ ਗਿਆ ਸਰਵੇਖਣ ਹੈ, ਇਹਦੇ ਮੁਤਾਬਕ ਐਨਡੀਪੀ ਪੰਦਰਾਂ, ਬਲਾਕ ਵਾਲੇ ਅੱਠ ਤੇ ਗ੍ਰੀਨ ਵਾਲੇ ਤਕਰੀਬਨ ਸਾਢੇ ਤਿੰਨ ਪੌਣੇ ਚਾਰ ਪਰਸੈਂਟ ਤੇ ਹੈਗੇ ਨੇ।
ਤੇ ਇਹ ਜਿਹੜੀ ਰਿਪੋਰਟ ਹੈ, ਇਹਦੇ ਵਿੱਚ ਇਹ ਸਾਬਤ ਹੁੰਦਾ ਹੈ ਕਿ ਲਿਬਰਲ ਵਾਲੇ ਤਕਰੀਬਨ ਤਕਰੀਬਨ ਬਰਾਬਰ ਆ ਚੁੱਕੇ ਨੇ। ਤੇ ਹੁਣ ਜਦੋਂ ਕਾਰਨੀ ਨੇ ਬਹੁਤ ਇਤਿਹਾਸਕ ਜਿੱਤ ਜਿਹੜੀ ਪ੍ਰਾਪਤ ਕੀਤੀ ਹੈ ਲਿ- ਲਿਬਰਲ ਪਾਰਟੀ ਦੇ ਆਗੂ ਬਣਨ ਵਾਸਤੇ ਤੇ ਕੈਨੇਡਾ ਦਾ ਪ੍ਰਧਾਨ ਮੰਤਰੀ ਬਣ ਜਾਣਗੇ ਕੁਝ ਦਿਨਾਂ ਦੇ ਵਿੱਚ ਵਿੱਚ ਉਹ, ਤੇ ਇਹ ਉਹਨਾਂ ਲਈ ਬਹੁਤ ਅਹਿਮ ਹੈ। ਔਰ ਕਹਿੰਦੇ ਨੇ ਕਿ ਮੁੱਦੇ ਬਦਲ ਗਏ ਨੇ। ਮੁੱਦੇ ਇੱਥੋਂ ਤੱਕ ਬਦਲ ਗਏ ਨੇ ਕਿ ਕੰਜ਼ਰਵੇਟਿਵ ਪਾਰਟੀ ਨੂੰ ਆਪਣਾ ਲਾਈਨ ਆਫ ਐਕਸ਼ਨ ਬਦਲਣਾ ਪਿਆ। ਕੰਜ਼ਰਵੇਟਿਵ ਪਾਰਟੀ ਵਾਲਿਆਂ ਨੇ ਪਿਛਲੇ ਡੇਢ ਦੋ ਸਾਲ ਤੋਂ ਜਿਹੜਾ ਕਾਰਬਨ ਕੈਪਚਰ ਟੈਕਸ ਲੱਗਾ, ਉਹਦੇ ਤੇ ਗੱਲ ਕੀਤੀ ਹੈ, ਸੌਫਟ ਔਨ ਕ੍ਰਾਈਮ ਦੀ ਗੱਲ ਕਰਦੇ ਸੀ, ਕੁਝ ਹੋਰ ਗੱਲਾਂ ਉਹਨਾਂ ਨੇ ਕੀਤੀਆਂ, ਪਰ ਜ਼ਿਆਦਾ ਉਹਨਾਂ ਨੇ ਕਾਰਬਨ ਕੈਪਚਰ ਟੈਕਸ ਦੇ ਉੱਪਰ ਹੀ ਜਿਹੜੀ ਹੈ ਸੂਈ ਰੱਖੀ। ਉਹ ਸੂਈ ਜਿਹੜੀ ਸੀ, ਉਹ ਹੌਲੀ ਹੌਲੀ ਉਹਨਾਂ ਨੂੰ ਹਟਾਉਣੀ ਪੈ ਗਈ ਹੈ। ਕਿਉਂ? ਕਿਉਂਕਿ ਮਾਰਕ ਕਾਰਨੀ ਨੇ ਕਹਿ ਦਿੱਤਾ ਕਿ ਅਸੀਂ ਉਸ ਨੂੰ ਹੁਣ ਆਲਰੇਡੀ ਖਤਮ ਕਰ ਰਹੇ ਹਾਂ, ਤੇ ਉਹ ਮੁੱਦਾ ਜਿਹੜਾ ਸੀ ਤਕਰੀਬਨ ਖਤਮ ਹੋ ਗਿਆ। ਪਰ ਉਹਨਾਂ ਸਾਰਿਆਂ ਮੁੱਦਿਆਂ ਨੂੰ, ਹਾਊਸਿੰਗ ਨੂੰ, ਕ੍ਰਾਈਮ ਨੂੰ, ਇਮੀਗ੍ਰੇਸ਼ਨ ਨੂੰ, ਸਾਰਿਆਂ ਨੂੰ ਜਿਹੜਾ ਸੀ ਆਊਟਪੇਸ ਕੀਤਾ ਡੋਨਲਡ ਟਰੰਪ ਦੇ ਮੁੱਦੇ ਨੇ, ਤੇ ਸਾਰਿਆਂ ਦੇ ਸਿਖਰ ਤੇ ਆ ਕੇ ਡੋਨਲਡ ਟਰੰਪ ਦਾ ਮੁੱਦਾ ਜਿਹੜਾ ਸੀ ਬਹਿ ਗਿਆ ਤੇ ਬਾਕੀ ਸਾਰੇ ਮੁੱਦੇ ਪਿੱਛੇ ਹੋ ਗਏ ਨੇ। ਤੇ ਇਸ ਵੇਲੇ ਵੀ ਨਾ ਸਿਰਫ ਕਿ ਕੈਨੇਡਾ ਦੀ ਫੈਡਰਲ ਪੋਲਿਟਿਕਸ ਤੇ ਨ- ਬਲਕਿ ਪ੍ਰੋਵਿੰਸ਼ੀਅਲ ਪੋਲਿਟਿਕਸ ਜਿੰਨੇ ਸੂਬਿਆਂ ਦੇ ਵੀ ਹੈਗੀਆਂ ਨੇ, ਉਹ ਸਾਰੀਆਂ ਜਿਹੜੀਆਂ ਨੇ ਉਹ ਡੋਨਲਡ ਟਰੰਪ ਦੇ ਬਿਆਨਾਂ ਦੇ ਆਲੇ ਦੁਆਲੇ ਘੁੰਮ ਰਹੀਆਂ ਨੇ। ਡੋਨਲਡ ਟਰੰਪ ਹੀ ਜ਼ਿਆਦਾ ਵੱਡਾ ਕਾਰਨ ਨੇ ਕਿ ਉਹ ਜਿਹੜਾ ਲਿਬਰਲ ਪਾਰਟੀ ਦੀ ਕਿਸਮਤ ਜਿਹੜੀ ਹੈ ਬਦਲੀ ਹੋਈ ਹੈ। ਤੇ ਇਹਦਾ ਮਤਲਬ ਅਸੀਂ ਇਹ ਵੀ ਸਮਝਦੇ ਹਾਂ ਕਿ ਅ, ਜੋ ਕੈਨੇਡਾ ਦੇ ਵਿੱਚ ਇਸ ਵੇਲੇ ਜਿਹੜੀ ਸਥਿਤੀ ਹੈ, ਉਸ ਵੇਲੇ ਸਭ ਤੋਂ ਵੱਡਾ ਮੁੱਦਾ ਡੋਨਲਡ ਟਰੰਪ ਨਾਲ ਕਿਵੇਂ ਨਜਿੱਠਣਾ ਉਹ ਹੈ। ਤੇ ਇਸ ਦੇ ਚੱਲਦੇ ਅਸੀਂ ਇਹ ਕਹਿ ਸਕਦੇ ਹਾਂ ਕਿ ਪੀਅਰ ਪੋਲੀਐਵ ਹਾਲਾਂਕਿ ਬੜੇ ਪਪੂਲਰ ਆਗੂ ਇਸ ਵੇਲੇ ਵੀ ਹੈਗੇ ਨੇ, ਪਰ ਮਾਰਕ ਕਾਰਨੀ ਜਿਹੜੇ ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਦੇ ਸਾਬਕਾ ਗਵਰਨਰ ਨੇ ਤੇ ਹੋਰ ਕਈ ਆਰਥਿਕ ਕੰਪਨੀਆਂ ਦੇ ਉੱਚ ਅਹੁਦਿਆਂ ਤੇ ਰਹਿ ਚੁੱਕੇ ਨੇ, ਹਾਰਵਰਡ ਦੇ ਤੇ ਆਕਸਫੋਰਡ ਦੇ ਉਹ ਗ੍ਰੈਜੂਏਟ ਹੈਗੇ ਨੇ, ਤੇ ਉਹਨਾਂ ਕੋਲ ਇਹੋ ਜਿਹਾ ਐਕਸਪੀਰੀਅੰਸ ਹੈ ਕਿ ਆਰਥਿਕ ਮੁੱਦਿਆਂ ਨਾਲ ਉਹ ਨਜਿੱਠ ਸਕਦੇ ਨੇ। ਤੇ ਜਿਹੜੇ ਦੋ ਰਿਸੈਸ਼ਨ ਜੋ ਬ੍ਰੈਗਜ਼ਿਟ ਦੇ ਵਿੱਚ ਯੂਕੇ ਨੇ ਜਿਹੜਾ ਇੰਗਲੈਂਡ ਨੇ ਨੇ ਜਿਹੜਾ ਜਿਸ ਨੂੰ ਜਿਹੜਾ ਫਾਈਟ ਕੀਤਾ ਉਹਦੇ ਵਿੱਚ, ਤੇ ਕੈਨੇਡਾ ਦਾ ਰਿਸੈਸ਼ਨ ਜਿਹੜਾ ਸਟੀਫਨ ਹਾਰਪਰ ਸਰਕਾਰ ਦੇ ਵੇਲੇ ਸੀ, ਉਸ ਨਾਲ ਨਜਿੱਠਣ ਦਾ ਸਿਹਰਾ ਬੱਝਦਾ ਹੈ ਤੇ ਉਹ ਖੁਦ ਵੀ ਕ੍ਰੈਡਿਟ ਲੈਂਦੇ ਨੇ। ਹਾਲਾਂਕਿ ਇਸ ਗੱਲ ਤੇ ਉਹਨਾਂ ਦੇ ਸਵਾਲ ਖੜੇ ਹੋ ਚੁੱਕੇ ਨੇ, ਸਟੀਫਨ ਹਾਰਪਰ ਸਾਬਕਾ ਪ੍ਰਧਾਨ ਮੰਤਰੀ ਕਰ ਚੁੱਕੇ ਨੇ ਕਿ ਤੁਸੀਂ ਜ਼ਿਆਦਾ ਕ੍ਰੈਡਿਟ ਲੈ ਰਹੇ ਹੋ, ਇੰਨਾ ਕੰਮ ਤੁਸੀਂ ਕੀਤਾ ਨਹੀਂ ਤੇ ਹੋਰ ਲੋਕ ਹੈਗੇ ਨੇ ਜਿਨ੍ਹਾਂ ਨੇ ਕੰਮ ਬੜਾ ਕੀਤਾ ਸੀ। ਖੈਰ, ਸਟੀਫਨ ਹਾਰਪਰ ਦੀ ਗੱਲ ਦਾ ਇੰਨਾ ਜ਼ਿਆਦਾ ਅਸਰ ਜਿਹੜਾ ਆ ਉਹ ਉਦੋਂ ਹੁੰਦਾ ਸਾਨੂੰ ਦਿਸ ਨਹੀਂ ਰਿਹਾ, ਤੇ ਲਿਬਰਲ ਪਾਰਟੀ ਜਿਹੜੀ ਆ ਬਰਾਬਰ ਆ ਖਲੋਤੀ ਹੈ ਤੇ ਕੰਜ਼ਰਵੇਟਿਵ ਵਾਸਤੇ ਇਹ ਚੰਗੀ ਖਬਰ ਨਹੀਂ ਹੈ ਜੀ।
ਜੀ।